ਅੱਛਾ। ਇੱਧਰ ਸ਼ਰਾਬਾਂ ਵੀ ਚੱਲਣ ਡਈਆਂ।
ਅੱਛਾ।
ਦੋ ਤਿੰਨ ਪੈਗ ਪੈਗ ਮੈਂ ਵੀ ਡੱਫ ਲਏ।
ਅੱਛਾ।
ਮੈਂ ਕਿਹਾ ਅੱਜ ਹੀ ਪੀ ਲਓ, ਫ੍ਰੀ ਦੀ ਆ, ਮੁੜ ਕੇ ਨਹੀਂ ਮਿਲਣੀ। ਨਾਲੇ ਭਗਵੰਤ ਮਾਨ ਵੀ ਉੱਥੇ ਹੀ ਪੀਣ ਡਿਆ ਸੀ। ਆ ਭਾਗ ਲੱਗੇ ਰਹਿਣ,
ਆ ਖੇਤਾਂ ਵਿੱਚ ਸਾਗ ਲੱਗੇ ਰਹਿਣ,
ਆ ਬਾਜਿਆਂ ਨੂੰ ਰਾਗ ਲੱਗੇ ਰਹਿਣ, ਦਾਗ ਲੱਗੇ ਰਹਿਣ।
ਆ ਕਾਂਗਰਸ ਪਾਰਟੀ ਨੂੰ
ਦੋ ਸਾਲ ਹੋ ਗਏ ਉੱਠ ਕੇ ਖਾ ਗਏ। ਲੈ ਭੰਡਾ ਪੀ ਕੇ ਤੇ ਮੈਂ ਉੱਥੇ ਕਰਤੀ ਉਲਟੀ।
ਉਲਟੀ ਕਰਤੀ?
ਮੈਂ ਉੱਥੇ ਪਾਤਾ ਗੰਦ।
ਗੰਦ?
ਹਾਂ।
ਅੱਛਾ।
ਆ ਮੇਰੇ ਕੋ ਆ ਗਿਆ ਭਗਵੰਤ ਮਾਨ।
ਅੱਛਾ।
ਮੈਨੂੰ ਕਹਿੰਦਾ ਭੰਡਾ ਗੰਦ ਪਾਇਆ, ਸਾਫ਼ ਕਰ।
ਆ ਗੰਦ ਪਾਇਆ, ਸਾਫ਼ ਕਰ।
ਮੈਂ ਕਿਹਾ ਤੂੰ ਪਿਛਲੇ ਪੰਜਾਂ ਸਾਲਾਂ ਦਾ punjab ਚ ਪਾਇਆ, ਪਹਿਲਾਂ ਉਹ ਸਾਫ਼ ਕਰ।
ਲੋਕ ਸਭਾ ਸੀਟ ਸੰਗਰੂਰ ਤੋਂ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰਨ ਤੋਂ ਬਾਅਦ ਮੁਕਾਬਲਾ ਕਾਫੀ ਰੋਮਾਂਚਕ ਹੁੰਦਾ ਜਾ ਰਿਹਾ ਹੈ, ਪਰ ਹੁਣ ਭਗਵੰਤ ਮਾਨ ਦਾ ਅਕਾਲੀ ਦਲ ਨੇ ਤੋੜ ਲੱਭ ਲਿਆ ਹੈ। ਅਕਾਲੀ ਦਲ ਨੇ ਭਗਵੰਤ ਮਾਨ ਨੂੰ ਚੋਣਾਂ 'ਚ ਟੱਕਰ ਦੇਣ ਦੇ ਲਈ ਕਾਮੇਡੀਅਨ ਭੋਟੂ ਸ਼ਾਹ ਦਾ ਸਹਾਰਾ ਲਿਆ ਹੈ। ਭੋਟੂ ਸ਼ਾਹ ਦੀ ਟੀਮ ਵੱਲੋਂ ਪਰਮਿੰਦਰ ਢੀਂਡਸਾ ਦੇ ਹੱਕ ਦੇ ਵਿੱਚ ਪਿੰਡ-ਪਿੰਡ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਟੀਮ ਲੋਕਾਂ ਦਾ ਇਕੱਠ ਕਰਨ 'ਚ ਪਾਰਟੀ ਦੀ ਮਦਦ ਕਰਨ ਦੇ ਨਾਲ-ਨਾਲ ਲੋਕਾਂ ਦਾ ਮਨੋਰੰਜਨ ਵੀ ਕਰਦੀ ਹੈ। ਆਓ ਜ਼ਰਾ ਤੁਸੀਂ ਵੀ ਦੇਖੋ ਭੋਟੂ ਸ਼ਾਹ ਹੋਣਾਂ ਦਾ ਪ੍ਰਚਾਰ।
ਜਿਹੜੇ ਖੜੇ ਆ ਉਹ ਬਹਿ ਜਾਓ।
ਜਿਹੜੇ ਖੜੇ ਆ ਬਹਿ ਜਾਓ, ਜਿਹੜੇ ਬੈਠੇ ਆ ਭਾਈ ਉਹ ਲੰਮੇ ਪੈ ਜਾਓ। ਉਹ ਗੱਲ ਮੈਂ ਤੈਨੂੰ ਦੱਸਦਾ ਹਾਂ ਕੁੜੀਏ, ਹੁਣ ਤੇ ਬਾਦਲ ਸਰਕਾਰ ਨੇ ਖੜੇ ਹੋਣਾ, ਬਾਕੀਆਂ ਨੇ ਆਪੇ ਬਹਿ ਜਾਣਾ। ਟਾਈਮ ਉਹਨਾਂ ਦਾ ਆ ਰਿਹਾ। ਹੂੰ।
ਮੈਂ ਕਿਹਾ ਭੋਟੂ ਸ਼ਾਹ ਜੀ, ਟਾਈਮ ਉਹਨਾਂ ਦਾ ਆ ਰਿਹਾ ਤੇ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਮੈਂ ਕੁੜੀਏ ਆਪਦੇ ਘਰੇ ਰਹਿਣਾ।
ਤੁਹਾਡਾ ਘਰ ਕਿੱਥੇ ਆ?
ਜਿੱਥੇ ਮੈਂ ਰਹਿਣਾ।
ਨਹੀਂ, ਮੇਰਾ ਮਤਲਬ ਰਹਿੰਦੇ ਕਿੱਥੇ ਹੋ?
ਰਹਿੰਦੇ ਕਿੱਥੇ? ਮੈਂ ਆਪਣੇ ਘਰੇ ਰਹਿਣਾ। ਬਾਕੀ ਸਾਡੇ ਕੋਲ ਭੰਡ ਵੀ ਆਏ ਹੋਏ ਨੇ, ਇਹਨਾਂ ਨੇ ਵੀ ਆਪਣੀ ਕਰਾਮਾਤ ਦਿਖਾਉਣੀ ਹੈ। ਬਾਕੀ ਮੈਂ ਤੁਹਾਡੇ ਕੋਲ ਆ। ਹੁਣ ਟਾਈਮ ਜਿਹੜਾ ਇੱਕ ਵਾਰੀ ਫਿਰ ਆਪਾਂ ਖੁੱਲ ਕੇ ਜੈਕਾਰਾ ਲਾਉਣਾ, ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ ਦੇ ਚੋਣ ਪ੍ਰਚਾਰ ਬਾਰੇ ਜਦੋਂ ਭੋਟੂ ਸ਼ਾਹ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਹੈ, ਜ਼ਰਾ ਤੁਸੀਂ ਖੁਦ ਹੀ ਸੁਣ ਲਵੋ।
ਆ ਦੇਖੋ ਜੀ, ਆਪਣਾ ਪ੍ਰਚਾਰ ਦੇ ਵਿੱਚ ਇਦਾਂ ਜੀ ਅਸੀਂ ਆਪਣੀ ਪਰਫਾਰਮੈਂਸ ਕਰ ਰਹੇ ਹਾਂ, ਜਿਹੜੀ ਆਡੀਅੰਸ ਆ ਰਹੀ ਹੈ ਸਾਰਿਆਂ ਨੂੰ ਬਿਠਾ ਰਹੇ ਹਾਂ ਔਰ ਬਾਕੀ ਹੁਣ ਇਹਨਾਂ ਨੇ ਤੱਕੜੀ ਦਾ ਬਟਨ ਦਬਾਉਣਾ ਹੈ।
ਉਧਰ ਦੂਜੇ ਪਾਸੇ ਭੋਟੂ ਸ਼ਾਹ ਵੱਲੋਂ ਅਕਾਲੀ ਦਲ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਤੇ ਭਗਵੰਤ ਮਾਨ ਨੇ ਵੀ ਅਕਾਲੀ ਦਲ ਤੇ ਸਿੱਧੇ ਨਿਸ਼ਾਨੇ ਸਾਧੇ ਨੇ।
ਦੇਖੋ, ਊਂ ਤਾਂ ਇਹਨਾਂ ਨੂੰ ਕੋਈ ਅਹ, ਸੁਣਨ ਆਉਂਦਾ ਨਹੀਂ ਲੈਕਚਰ। ਇਹ ਕਹਿੰਦੇ ਚਲੋ ਕੋਈ ਫੇਮਸ ਕਲਾਕਾਰ ਬੁਲਾ ਲੈਂਦੇ ਹਾਂ ਤੇ ਉਹਨਾਂ ਨੂੰ ਉਹ ਲੋਕ ਦੇਖਣ ਆ ਜਾਂਦੇ ਨੇ। ਉਹ ਤੋਂ ਬਾਅਦ ਜਦੋਂ ਉਹਨਾਂ ਦਾ ਕੰਮ ਖਤਮ ਹੋ ਜਾਂਦਾ ਹੈ, ਅਹ, ਮਤਲਬ ਉਹ ਤੋਂ ਬਾਅਦ ਉਹ ਲੋਕ ਚਲੇ ਜਾਂਦੇ।
ਦੂਜੇ ਪਾਸੇ ਪਰਮਿੰਦਰ ਸਿੰਘ ਢੀਂਡਸਾ ਨੇ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ। ਕੀ ਕਹਿਣਾ ਪਰਮਿੰਦਰ ਢੀਂਡਸਾ ਦਾ, ਜ਼ਰਾ ਤੁਸੀਂ ਖੁਦ ਹੀ ਸੁਣ ਲਵੋ।
ਸਾਡਾ ਅਸੀਂ ਲੇਟ ਹੁੰਦੇ ਆ ਉੱਥੇ ਸਿਰਫ ਕਲਾਕਾਰਾਂ ਨੂੰ ਪੰਦਰਾਂ ਮਿੰਟ, ਹਾਂ। ਸੋ ਇਸ ਲਈ ਸਾਡਾ ਕੋਈ ਸਹਾਰਾ ਨਹੀਂ, ਅਸੀਂ ਆਪਦੀ ਗੱਲ ਕਰਦੇ ਹਾਂ।
ਠੀਕ ਹੈ, ਤੇ ਹੋਰ ਕੋਈ ਸਾਡਾ ਜੇ ਇਹ ਇਹ ਵੋਟ ਲੈਣ ਵਾਸਤੇ ਨਹੀਂ ਅਸੀਂ ਬੁਲਾਏ, ਇਹ ਇਹ ਕੋਈ ਵੋਟ ਨਹੀਂ ਮੰਗ ਰਹੇ ਸਾਡੇ ਵਾਸਤੇ, ਇਹ ਤਾਂ ਆਪਦਾ ਸਿਰਫ ਕਲਾਕਾਰੀ ਦਿਖਾ ਰਹੇ ਨੇ।
ਇਹ ਕਲਾਕਾਰੀ ਮਤਲਬ ਕਾਰਨ ਕੀ ਹੋ, ਕਿਉਂ ਵੀ ਲੋਕ ਇਕੱਠੇ ਹੋ ਜਾਣ, ਕੀ ਚੱਕ ਦਿੱਕਤ ਦਿੱਕਤ ਕੀ ਆ ਰਹੀ ਹੈ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਦਿੱਕਤ ਕੋਈ ਨਹੀਂ।
ਕਿਉਂ ਜਦੋਂ ਅੱਗੇ ਅਕਾਲੀ ਦਲ ਇਦਾਂ ਨਹੀਂ ਕਰਦਾ ਸੀ।
ਸਾਡੇ ਕਿਤੇ ਢਾਡੀ ਹੁੰਦੇ ਆ, ਕਿਤੇ ਇਹ ਹੁੰਦੇ ਆ, ਸਾਰੇ ਹੀ ਚੱਲਦੇ ਆ।
ਦੱਸ ਦਈਏ ਕਿ ਭਗਵੰਤ ਮਾਨ ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਕਾਮੇਡੀਅਨ ਕਲਾਕਾਰ ਵੀ ਨੇ, ਜਿਸ ਕਰਕੇ ਭਗਵੰਤ ਮਾਨ ਦੀ ਆਪਣੀਆਂ ਰੈਲੀਆਂ 'ਚ ਕਾਫੀ ਭੀੜ ਇਕੱਠੀ ਰਹੀ ਹੈ। ਇਸੇ ਕਰਕੇ ਅਕਾਲੀ ਦਲ ਵੀ ਹੁਣ ਉਹਨਾਂ ਨੂੰ ਟੱਕਰ ਦੇਣ ਦੇ ਲਈ ਕਾਮੇਡੀਅਨਸ ਦਾ ਸਹਾਰਾ ਲੈ ਰਿਹਾ ਹੈ। ਪਰ ਇਹ ਤਾਂ ਚੋਣ ਨਤੀਜਾ ਹੀ ਦੱਸੇਗਾ ਕਿ ਅਕਾਲੀ ਦਲ ਪਾਰਟੀ ਨੂੰ ਕਾਮੇਡੀਅਨਸ ਦੇ ਸਹਾਰੇ ਲੈਣ ਦੇ ਨਾਲ ਪਾਰਟੀ ਨੂੰ ਕਿੰਨਾ ਕੁ ਫਰਕ ਪੈਂਦਾ ਹੈ। ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।